ਪੰਜਾਬ ਸਟੇਟ ਦੀ ਲਾਟਰੀ ਜਿਹੜੀ ਆ, ਉਹਦਾ ਕੱਲ੍ਹ ਡਰਾ ਨਿਕਲਣ ਜਾ ਰਿਹਾ। ਕੱਲ੍ਹ ਸੱਤ ਫਰਵਰੀ ਆ, ਸ਼ਾਮ ਛੇ ਵਜੇ ਡਰਾ ਨਿਕਲਣਾ ਤੇ ਇਹਦੇ ਵਿੱਚ ਜਿਹੜਾ ਪਹਿਲਾ ਪ੍ਰਾਈਜ਼ ਆ, ਉਹ ਡੇਢ ਕਰੋੜ ਰੁਪਏ ਦਾ, ਗਰੰਟੀ ਟੂ ਪਬਲਿਕ ਆ। ਹੁਣ ਪੰਜ ਲੱਖ ਦੀ ਸਕੀਮ ਆ, ਪੰਜ ਲੱਖ ਵਿੱਚੋਂ ਚਾਹੇ ਦੋ ਲੱਖ ਵਿਕੇ, ਚਾਹੇ ਵਿਕੇ ਵੀਹ ਹਜ਼ਾਰ, ਪਹਿਲਾ ਪ੍ਰਾਈਜ਼ ਗਰੰਟਡ ਹੋਣਾ, ਯਾਨੀ ਵਿਕੇ ਹੋਈਆਂ ਡੇਟਾ 'ਚ ਹੋਣਾ। ਤੇ ਰਿਜ਼ਲਟ ਵੀ ਤੁਹਾਨੂੰ ਜਿਹੜਾ ਮੈਂ ਹੀ ਦੱਸ ਦੇਣਾ, ਇਸ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਛੇ ਵਜੇ ਜਿਹੜਾ ਰਿਜ਼ਲਟ ਆ ਉਹ ਚੱਲਣਾ ਤੇ ਸੱਤ ਵਜੇ ਤੱਕ ਪਬਲਿਸ਼ ਹੋ ਜਾਂਦਾ। ਤੇ ਤੁਸੀਂ ਕੀ ਕਰਨਾ ਹੈ, ਟਿਕਟ ਨੂੰ ਸੰਭਾਲ ਕੇ ਜ਼ਰੂਰ ਰੱਖਣਾ ਤੇ ਰਿਜ਼ਲਟ ਜਿਹੜਾ ਤੁਹਾਨੂੰ ਮੈਂ ਹੀ ਦੱਸ ਦੇਣਾ। ਇਸ ਕਰਕੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਭ ਤੋਂ ਪਹਿਲਾਂ ਰਿਜ਼ਲਟ ਵੀ ਤੁਹਾਨੂੰ ਮੈਂ ਹੀ ਦੱਸਣਾ, ਇਸ ਕਰਕੇ ਸਬਸਕ੍ਰਾਈਬਰ ਕਰ ਲਓ। ਜੇ ਤੁਸੀਂ ਟਿਕਟ ਖਰੀਦੀ ਆ ਤਾਂ ਮੈਨੂੰ ਕਮੈਂਟ ਕਰ ਦਿਓ, ਤਾਂ ਤੁਹਾਨੂੰ ਮੈਂ ਦੱਸ ਦੂੰਗਾ ਤੁਹਾਡਾ ਕਿਹੜਾ ਪ੍ਰਾਈਜ਼ ਲੱਗਾ ਆ। ਪਹਿਲਾ ਪ੍ਰਾਈਜ਼ ਹੈਗਾ ਜੀ ਡੇਢ ਕਰੋੜ ਰੁਪਏ ਦਾ, ਗਰੰਟੀ ਟੂ ਪਬਲਿਕ ਆ, ਪੰਜ ਲੱਖ ਦੀ ਸਕੀਮ ਆ। ਦੂਸਰਾ ਇਨਾਮ ਹੈਗਾ ਜੀ ਦਸ ਲੱਖ ਰੁਪਏ ਦਾ, ਤੀਸਰਾ ਇਨਾਮ ਹੈਗਾ ਜੀ ਪੰਜ ਲੱਖ ਰੁਪਏ ਦਾ। ਤੇ ਅਗਲਾ ਡਰਾ ਜਿਹੜਾ ਮਾਰਚ ਦਾ, ਉਹ ਵੀ ਸੱਤ ਮਾਰਚ ਨੂੰ ਨਿਕਲਣਾ ਹੈ। ਇਹ ਜਿਹੜਾ ਸੱਤ ਫਰਵਰੀ ਦਾ ਡਰਾ ਆ, ਕੱਲ੍ਹ ਨਿਕਲਣ ਜਾ ਰਿਹਾ ਇਹਦਾ। ਦੋ ਸੌ ਰੁਪਏ ਦੀ ਟਿਕਟ ਹੈ, ਦੋ ਸੌ ਰੁਪਏ ਡੇਢ ਕਰੋੜ ਰੁਪਏ ਦਾ ਇਨਾਮ ਗਰੰਟਡ ਹੈ। ਯਾਨੀ ਗਰੰਟਡ ਦਾ ਮਤਲਬ ਪਹਿਲਾ ਪ੍ਰਾਈਜ਼ ਵਿਕੇ ਡਾਟਾ 'ਚ ਹੋਣਾ ਹੈ, ਦੂਸਰਾ ਦਸ ਲੱਖ ਦਾ, ਤੀਸਰਾ ਪੰਜ ਲੱਖ ਦਾ, ਚੌਥਾ ਇਨਾਮ ਹੈਗਾ ਜੀ ਨੌ ਹਜ਼ਾਰ ਰੁਪਏ ਦਾ। ਇਹ ਪੰਜਾਹ ਪ੍ਰਾਈਜ਼ ਹੋਣੇ ਆ। ਤੁਸੀਂ ਸਿਰਫ ਮੋਹਰਲਾ ਇੱਕ ਨੰਬਰ ਛੱਡਣਾ, ਪੰਜ ਤੋਂ ਲੈ ਕੇ ਨੌ ਤੱਕ ਜਿਹੜਾ ਮਰਜ਼ੀ ਨੰਬਰ ਹੋਵੇ। ਇਹਦੇ ਲਈ ਤੁਸੀਂ ਸਰ ਪੰਜ ਨੰਬਰ ਮੈਚ ਕਰਨੇ ਆ। ਫਿਰ ਹੈਗਾ ਜੀ ਅੱਠ ਹਜ਼ਾਰ ਦੇ ਸੌ ਪ੍ਰਾਈਜ਼। ਇੱਥੇ ਤੁਸੀਂ ਲੋਟਰੀ ਦੇ ਮੋਹਰਲੇ ਦੋ ਨੰਬਰ ਛੱਡ ਦੇਣੇ ਆ, ਪਿਛਲੇ ਤੁਸੀਂ ਲੋਟਰੀ ਦੇ ਚਾਰ ਨੰਬਰ ਮੈਚ ਕਰਨੇ ਆ। ਫਿਰ ਹੈਗਾ ਜੀ ਛੇ ਹਜ਼ਾਰ ਦਾ, ਇਹ ਵੀ ਸੌ ਪ੍ਰਾਈਜ਼ ਨਿਕਲਣਾ। ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ ਦੋ ਨੰਬਰ ਮੈਚ ਕਰਨੇ ਆ ਤੇ ਛੱਡ ਦੇਣੇ ਆ ਤੇ ਪਿਛਲੇ ਲੋਟਰੀ ਦੇ ਚਾਰ ਨੰਬਰ ਮੈਚ ਕਰਨੇ ਆ। ਫਿਰ ਹੈਗਾ ਜੀ ਚਾਰ ਹਜ਼ਾਰ ਦਾ, ਇਹ ਢਾਈ ਸੌ ਪ੍ਰਾਈਜ਼ ਆ। ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ ਚਾਰ ਨੰਬਰ ਮੈਚ ਕਰਨੇ ਆ, ਮੋਹਰਲੇ ਦੋ ਨੰਬਰ ਛੱਡ ਦੇਣੇ ਆ। ਫਿਰ ਹੈਗਾ ਜੀ ਦੋ ਹਜ਼ਾਰ ਰੁਪਏ ਦਾ, ਇਹ ਵੀ ਢਾਈ ਸੌ ਪ੍ਰਾਈਜ਼ ਹੈ। ਐਂਡਲਾ ਪ੍ਰਾਈਜ਼ ਹੈਗਾ ਜੀ ਤਿੰਨ ਸੌ ਰੁਪਏ ਦਾ, ਪੱਚੀ ਹਜ਼ਾਰ ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ ਪੱਚੀ ਹਜ਼ਾਰ ਸੱਤ ਸੌ ਤਰਵੰਜਾ ਪ੍ਰਾਈਜ਼ ਆ ਤੇ ਡੇਢ ਕਰੋੜ ਰੁਪਏ ਦਾ ਇਨਾਮ ਗਰੰਟੀ ਟੂ ਪਬਲਿਕ ਆ। ਠੀਕ ਹੈ ਜੀ, ਕੱਲ੍ਹ ਨੂੰ ਦੇਖਦੇ ਕੌਣ ਕਰੋੜਪਤੀ ਬਣਦਾ ਹੈ। ਦੂਸਰਾ ਦਸ ਲੱਖ ਦਾ, ਤੀਸਰਾ ਪੰਜ ਲੱਖ ਦਾ ਤੇ ਪੰਜ ਲੱਖ ਦੀ ਸਕੀਮ ਹੁੰਦੀ ਹੈ। ਅਗਲਾ ਡਰਾ ਜਿਹੜਾ ਆ ਉਹ ਸੱਤ ਮਾਰਚ ਨੂੰ ਨਿਕਲਣ ਜਾ ਰਿਹਾ, ਸ਼ਾਮ ਛੇ ਵਜੇ ਡਰਾ ਨਿਕਲਣਾ। ਤੁਸੀਂ ਕੀ ਕਰਨਾ, ਟਿਕਟ ਨੂੰ ਸੰਭਾਲ ਕੇ ਜ਼ਰੂਰ ਰੱਖਣਾ ਹੈ। ਸੰਭਾਲਣ ਤੋਂ ਬਾਅਦ ਜਿੱਥੋਂ ਤੁਸੀਂ ਟਿਕਟ ਖਰੀਦੀ ਆ, ਕਿਹੜੇ ਸੇਲਰ ਤੋਂ, ਇਹਦੇ ਵਿੱਚ ਜਿਹੜੇ ਪਹਿਲੇ ਤਿੰਨ ਪ੍ਰਾਈਜ਼ ਉਹਦੇ 'ਤੇ ਟੈਕਸ ਲੱਗਣਾ ਹੈ, ਕਿਉਂਕਿ ਦਸ ਹਜ਼ਾਰ ਤੋਂ ਉੱਪਰ ਪ੍ਰਾਈਜ਼ ਆ, ਡੇਢ ਕਰੋੜ, ਦਸ ਲੱਖ, ਪੰਜ ਲੱਖ। ਤੇ ਜਿਹੜੇ ਥੱਲੇ ਜਿਹੜੇ ਪ੍ਰਾਈਜ਼ ਆ, ਇਹਦੇ ਵਿੱਚ ਨੌ ਹਜ਼ਾਰ ਦਾ ਪ੍ਰਾਈਜ਼ ਆ। ਤੁਸੀਂ ਸੇਲਰ ਨੂੰ ਟਿਕਟ ਦੇਣੀ ਆ ਤੇ ਨੌ ਹਜ਼ਾਰ ਰੁਪਈਆ ਲੈ ਲੈਣਾ ਤੇ ਸੇਲਰ ਜਿਹੜੇ ਤੁਹਾਡੇ ਇਨਾਮ ਦੀ ਕੋਈ ਵੀ ਕਟੌਤੀ ਨਹੀਂ ਕਰ ਸਕਦਾ। ਪੰਜਾਬ ਸਟੇਟ ਦੀ ਲੋਟਰੀ ਆ। ਜੇ ਕਿਸੇ ਨੂੰ ਡਾਊਟ ਹੁੰਦਾ, ਤੁਸੀਂ ਲੁਧਿਆਣੇ ਜਾ ਕੇ ਖੁਦ ਵੀ ਮਸ਼ੀਨ ਘੁਮਾ ਸਕਦੇ ਹੋ। ਜਿਹੜੇ ਸਰਕਾਰੀ ਬੰਦੇ ਉਹ ਤੁਹਾਨੂੰ ਰੋਕਣਗੇ ਨਹੀਂ, ਠੀਕ ਹੈ ਜੀ, ਜਿਹੜੇ ਡੀਡ ਕੰਪਨੀ ਦੇ ਰਿਜ਼ਲਟ ਕੱਢਦੇ ਹੁੰਦੇ ਆ, ਕਿਉਂਕਿ ਪਹਿਲਾ ਪ੍ਰਾਈਜ਼ ਵਿਕਿਆ ਹੋਈਆਂ ਡਾਟਾ 'ਚ ਹੋਣਾ ਹੈ। ਠੀਕ ਹੈ ਜੀ, ਹੁਣ ਪੰਜ ਲੱਖ ਦੀ ਸਕੀਮ ਹੈ, ਪੰਜ ਲੱਖ ਵਿੱਚ ਮੰਨ ਲਓ ਦੋ ਲੱਖ ਟਿਕਟ ਵਿਕ ਗਈ, ਜਿਹੜੀ ਤਿੰਨ ਲੱਖ ਵਿਕੀ ਆ, ਜੇ ਉਹਦੇ ਵਿੱਚ ਪ੍ਰਾਈਜ਼ ਮਸ਼ੀਨ ਕੱਢਦੀ ਆ ਤਾਂ ਉਹ ਮੰਨਿਆ ਨਹੀਂ ਜਾਊਗਾ, ਫਿਰ ਦੁਬਾਰਾ ਮਸ਼ੀਨ ਘੁਮਾਉਣੀ ਪੈਣੀ ਆ। ਠੀਕ ਹੈ ਜੀ, ਤੇ ਦੋ ਸੌ ਦੀ ਇਹ ਲੋਟਰੀ ਆ, ਹਰੇਕ ਮਹੀਨੇ ਲੋਟਰੀ ਨਿਕਲਦੀ ਆ। ਉਨੱਤੀਵਾਂ ਡਰਾ ਆ ਦੇਖੋ ਇਹ ਲੋਟਰੀ ਦਾ ਜਿਹੜਾ, ਕਿਉਂਕਿ ਸਕੀਮ ਵਧੀਆ ਆ, ਪਹਿਲਾ ਪ੍ਰਾਈਜ਼ ਕੋਈ ਨਾ ਕੋਈ ਕਰੋੜਪਤੀ ਬਣਦਾ। ਇਹਦੇ ਵਿੱਚ ਦਸ ਲੱਖ ਦਾ ਵੀ ਇਨਾਮ ਵਿਕਿਆ ਹੋਈਆਂ ਡਾਟਾ 'ਚ ਆ ਜਾਂਦਾ। ਪਿਛਲੀ ਵਾਰ ਲੁਧਿਆਣੇ ਲੱਗਾ ਸੀਗਾ ਗਾਂਧੀ ਬ੍ਰਦਰ ਵਾਲਿਆਂ ਦੇ।
ਅਤੇ ਪੰਜ ਲੱਖ ਦਾ ਵੀ ਉਹ ਵੀ ਖੰਨੇ ਲੱਗਾ ਸੀਗਾ। ਇਹ ਲੋਟਰੀ ਜ਼ਰੂਰ ਖਰੀਦਿਆ ਕਰੋ। ਅਸੀਂ ਵੀ ਪੰਜ ਟਿਕਟਾਂ ਖਰੀਦੀਆਂ, ਹੁਣ ਦੇਖਦੇ ਕੱਲ੍ਹ ਨੂੰ ਸਾਨੂੰ ਨਿਕਲਦੀ ਜਾਂ ਨਹੀਂ ਨਿਕਲਦੀ। ਉਸ ਹਿਸਾਬ ਨਾਲ ਤੁਸੀਂ ਟਿਕਟ ਨਹੀਂ ਖਰੀਦਣੀ, ਆਪਣੀ ਜੇਬ ਦੇ ਅਨੁਸਾਰ। ਜੇ ਤੁਹਾਡੇ ਕੋਲ ਇੱਕ ਟਿਕਟ ਦਾ ਬਜਟ ਹੈਗਾ, ਤੁਸੀਂ ਇੱਕ ਖਰੀਦੋ, ਜੇ ਦੋ ਦਾ ਹੈਗਾ, ਤੁਸੀਂ ਦੋ ਖਰੀਦ ਸਕਦੇ ਹੋ। ਹੁਣ ਅਸੀਂ ਹਰੇਕ ਮਹੀਨੇ ਪੰਜ ਟਿਕਟਾਂ ਖਰੀਦਦੇ ਹਾਂ। ਅਤੇ ਕੱਲ੍ਹ ਨੂੰ ਤੁਹਾਨੂੰ ਮੈਂ ਦੱਸ ਦਿੰਦਾ, ਛੇ ਵਜੇ ਡਰਾ ਨਿਕਲਣਾ, ਸੱਤ ਵਜੇ ਪਬਲਿਸ਼ ਹੋਣਾ। ਤੁਸੀਂ ਸਬਸਕ੍ਰਾਈਬ ਕਰ ਲਓ ਸਾਡੇ YouTube channel ਨੂੰ। ਸਭ ਤੋਂ ਪਹਿਲਾਂ ਰਿਜ਼ਲਟ ਤੁਹਾਨੂੰ ਮੈਂ ਹੀ ਦੱਸਣਾ ਜਿਹੜਾ ਸਰਕਾਰੀ ਰਿਜ਼ਲਟ ਹੁੰਦਾ। ਤੁਸੀਂ ਇਹ ਨਾ ਤੁਸੀਂ ਨਕਲੀ ਰਿਜ਼ਲਟ ਦੇਖ ਲਿਆ ਤਾਂ ਤੁਸੀਂ ਟਿਕਟ ਪਾੜਤੀ ਆ, ਠੀਕ ਹੈ ਜੀ। ਟਿਕਟ ਨੂੰ ਪਾੜਨਾ ਨਹੀਂ ਹੈਗਾ। ਕਈ ਵੇਲੇ ਲੋਕ ਜਿਹੜੇ ਵਿਊ ਦੇ ਚੱਕਰ 'ਚ ਨਾ ਫੇਕ ਜਾਂ ਪਿਛਲਾ ਰਿਜ਼ਲਟ ਅਪਲੋਡ ਕਰ ਦਿੰਦੇ, ਤੁਸੀਂ ਦੇਖਣਾ ਤੁਹਾਡਾ ਨੰਬਰ ਨਹੀਂ, ਤੁਸੀਂ ਟਿਕਟ ਪਾੜ ਦੇਣੀ ਆ। ਮੈਂ ਹੀ ਤੁਹਾਨੂੰ ਰਿਜ਼ਲਟ ਦੱਸਣਾ ਕੱਲ੍ਹ ਨੂੰ ਅਸਲੀ ਜਿਹੜਾ ਸਰਕਾਰੀ ਰਿਜ਼ਲਟ ਹੋਣਾ। ਇਸ ਕਰਕੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਤੁਸੀਂ ਟਿਕਟ ਖਰੀਦੀ ਹੈ ਤਾਂ ਮੈਨੂੰ ਕਮੈਂਟ ਕਰ ਦਿਓ, ਤੁਹਾਨੂੰ ਮੈਂ ਦੱਸ ਦੂੰਗਾ ਤੁਹਾਡਾ ਕਿਹੜਾ ਪ੍ਰਾਈਜ਼ ਲੱਗਾ। ਧੰਨਵਾਦ, ਕੱਲ੍ਹ ਨੂੰ ਮਿਲਦੇ ਆਪਾਂ ਛੇ ਵਜੇ।